ਕਿਤੇ ਬਾਹਰ ਸੀ ਜਾਂ ਕਿੱਥੇ ਸੀ?
ਨਹੀਂ, ਅਸੀਂ ਡੇਰਾ ਬਾਬਾ ਨਾਨਕ ਜਾ ਕੇ ਆਏ ਹਾਂ, ਮੈਂ ਆਪ ਖੁਦ ਜਾ ਕੇ ਆਇਆ, ਸੁਲਤਾਨਪੁਰ ਲੋਧੀ ਅਸੀਂ ਜਾ ਕੇ ਆਏ। ਜਿੱਥੇ ਜਿੱਥੇ ਇਸ ਵਾਰੀ ਜ਼ਿਆਦਾ ਹੜ੍ਹਾਂ ਦੀ ਜਿਹੜੀ ਤਬਾਹੀ ਹੋਈ ਆ, ਰਾਵੀ ਬਿਆਸ ਏਰੀਏ ਦੇ ਵਿੱਚ ਜ਼ਿਆਦਾ ਹੋਈ ਆ, ਜਾਂ ਘੱਗਰ ਦੇ ਵਿੱਚ ਸਾਡੇ ਜਿਹੜਾ ਹੈ ਸਨੌਰ ਅਤੇ ਘਨੌਰ ਏਰੀਏ 'ਚ ਹੋਈ ਆ। ਅਸੀਂ ਸਨੌਰ ਅਤੇ ਘਨੌਰ ਏਰੀਏ ਦੇ ਵਿੱਚ ਵੀ ਕੋਈ ਰਾਹਤ ਲਈ ਚਾਰਾ ਵਗੈਰਾ, ਹੋਰ ਕੋਈ ਜ਼ਰੂਰੀ ਸਮੱਗਰੀ ਵੀ ਵੰਡ ਕੇ ਆਏ। ਡੇਰਾ ਬਾਬਾ ਨਾਨਕ ਵੀ ਜਾ ਕੇ ਆਇਆ, ਮੈਂ ਖੁਦ ਜਾ ਕੇ ਆਇਆ। ਸੁਲਤਾਨਪੁਰ ਲੋਧੀ ਵੀ ਅਸੀਂ ਜਾ ਕੇ ਆਏ, ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਸੀ, ਬੀਬੀ ਜਗੀਰ ਕੌਰ ਜੀ ਨਾਲ ਸੀ, ਬੜਾ ਬਡਾਲਾ ਸਾਹਿਬ ਨਾਲ ਸੀ ਅਸੀਂ ਇੱਥੇ।
ਜਿਹੜਾ ਇੱਕ ਇੱਕ ਨਵਾਂ ਜਿਹੜਾ ਪ੍ਰਚਲਨ ਜਿਹੜਾ ਨਵਾਂ ਪ੍ਰਚਲਨ ਚੱਲਿਆ ਜੀ ਕੈਸ਼ ਪੈਸੇ ਵੰਡਣ ਦਾ, ਇਹਨੂੰ ਕਿਵੇਂ ਦੇਖਦੇ ਹੋ? ਚਾਹੇ ਸੁਖਬੀਰ ਬਾਦਲ ਨੇ ਵੰਡੇ ਹੋਣ, ਚਾਹੇ ਗਿਆਨੀ ਹਰਪ੍ਰੀਤ ਸਿੰਘ ਨੇ ਵੰਡੇ ਹੋਣ।
ਦੇਖੋ, ਗੱਲ ਇਹ ਆ ਵੀ ਪੀੜਤ ਲੋਕਾਂ ਦੀ, ਪ੍ਰਭਾਵਿਤ ਲੋਕਾਂ ਦੀ ਮਦਦ ਕਰਨਾ ਹਰ ਇੱਕ ਦਾ ਫਰਜ਼ ਬਣਦਾ, ਪਰ ਮੈਂ ਸਮਝਦਾ ਕਿ ਜਿਹੜੇ ਪੀੜਤ ਲੋਕ ਨੇ, ਜਿਨ੍ਹਾਂ ਨੂੰ ਜ਼ਰੂਰਤ ਆ, ਉਹਨਾਂ ਤੱਕ ਸਹੀ ਮਾਇਨਿਆਂ ਵਿੱਚ ਰਾਹਤ ਜਿਹੜੀ ਆ ਪਹੁੰਚਣੀ ਚਾਹੀਦੀ ਆ। ਉਹਦੇ ਲਈ ਇੱਕ ਸਿਸਟਮ ਬਣਨਾ ਚਾਹੀਦਾ, ਉਹਦਾ ਉਹ ਬੰਦੋਬਸਤ ਜਿਹੜੇ ਤਿਆਰ ਕਰਨੇ ਚਾਹੀਦੇ, ਉਹ ਸਰਕਾਰ ਵੱਲੋਂ ਹੋਣੇ ਚਾਹੀਦੇ ਆ, ਪ੍ਰਸ਼ਾਸਨ ਵੱਲੋਂ ਹੋਣੇ ਚਾਹੀਦੇ ਆ। ਅਸੀਂ ਤਾਂ ਖੁਦ ਜਾ ਕੇ ਦੇਖਿਆ, ਮੈਂ ਭਾਵੇਂ ਮੈਂ ਡੇਰਾ ਬਾਬਾ ਨਾਨਕ ਗਿਆ ਅਤੇ ਜਾਂ ਉੱਥੇ ਸੁਲਤਾਨਪੁਰ ਲੋਧੀ ਵੱਲ ਗਏ ਅਸੀਂ, ਮਤਲਬ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੇ ਪ੍ਰਬੰਧ, ਕਿਸੇ ਤਰ੍ਹਾਂ ਦੀ ਕੋਈ ਬੰਦੋਬਸਤ, ਜਿਹੜੇ ਰਾਹਤ ਕਾਰਜਾਂ ਲਈ ਸਮਾਜ ਸੇਵੀ ਸੰਸਥਾਵਾਂ ਆਉਂਦੀਆਂ ਸੀ ਜਾਂ ਕੋਈ ਸਮਾਜ ਸੇਵੀ ਲੋਕ ਆਉਂਦੇ ਸੀ, ਉਹ ਜਿਹੜਾ ਰਾਹਤ ਸਮੱਗਰੀ ਆ ਉਹ ਸਹੀ ਲੋਕਾਂ ਤੱਕ ਪਹੁੰਚਾਉਣ ਦਾ ਕੋਈ ਇੰਤਜ਼ਾਮ ਨਹੀਂ ਸੀ। ਲੋਕ ਸੜਕਾਂ 'ਤੇ ਸੁੱਟ ਕੇ ਆਉਂਦੇ ਦੇਖਿਆ ਮੈਂ, ਲੋਕ ਮਤਲਬ ਲੋਕਾਂ ਨੂੰ ਸਮਾਨ ਰੱਖਣ ਲਈ ਕੋਈ ਜਗ੍ਹਾ ਨਹੀਂ ਸੀ ਲੱਭ ਰਹੀ। ਮਤਲਬ ਇਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਉਹ ਕਰ ਨਹੀਂ ਸਕੀ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ।
ਜਿਹੜੇ ਜਿਹੜੇ ਅਗਾਊਂ ਪ੍ਰਬੰਧ ਕਰਨੇ ਸੀ ਜਾਂ ਜਿਹੜੇ ਪੋਸਟ ਫਲੱਡ ਜਿਹੜੇ ਪ੍ਰਬੰਧ ਕਰਨੇ ਸੀ, ਲੱਗਦਾ ਕਿ ਸਰਕਾਰ, ਸੂਬਾ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ ਜੀ?
ਦੇਖੋ, ਇਹਦੇ ਤਾਂ ਕੋਈ ਸ਼ੱਕ ਨਹੀਂ ਵੀ ਇਹ ਨੈਚੁਰਲ ਕਲੇਮਟੀ ਦੇ ਨਾਲ ਨਾਲ ਆਪਾਂ ਕਹਿੰਦੇ ਹਾਂ ਮੈਨ ਮੇਡ ਕਲੇਮਟੀ ਵੀ ਸੀ, ਬਲਕਿ ਹੁਣ ਤਾਂ ਕਹਿੰਦੇ ਮਾਨ ਮੇਡ ਕਲੇਮਟੀ ਵੀ ਸੀ। ਮਾਨ ਸਾਹਿਬ ਨੇ ਵੀ ਜਿਵੇਂ ਜੇ ਮਤਲਬ ਇਹ ਰਿਲੀਜ਼ ਕੀਤਾ ਹੁੰਦਾ ਪਾਣੀ ਪ੍ਰੋਪਰ ਸਮੇਂ 'ਤੇ ਭਾਖੜਾ ਡੈਮ ਦਾ ਜਾਂ ਪੌਂਗ ਡੈਮ ਦਾ, ਉਦੋਂ ਦਬਾਅ ਪਾ ਕੇ, ਤਾਂ ਪਤਾ ਸੀ ਜਦੋਂ ਕਿ ਬਾਰਿਸ਼ਾਂ ਇਸ ਵਾਰੀ ਜ਼ਿਆਦਾ ਹੋਣੀਆਂ, ਪਤਾ ਸੀ, ਮੌਸਮ ਵਿਗਿਆਨੀਆਂ ਨੇ ਪਹਿਲਾਂ ਦੱਸਤਾ ਸੀ, ਅਤੇ ਉਦੋਂ ਜ਼ੋਰ ਪਾਉਣਾ ਚਾਹੀਦਾ ਸੀ ਪਾਣੀ ਜਿਹੜਾ ਹੈ ਡੈਮ ਦੇ ਵਿੱਚੋਂ ਰਿਲੀਜ਼ ਕਰਨ ਦਾ, ਉਦੋਂ ਕੀਤਾ ਨਾ ਗਿਆ। ਉਦੋਂ ਤਾਂ ਇਹ ਲੱਗਿਆ ਰਿਹਾ ਵੀ ਟੇਲ ਤੱਕ ਸਾਡਾ ਪਾਣੀ ਜਾਣਾ ਚਾਹੀਦਾ ਨਹਿਰਾਂ ਦਾ, ਕਿਤੇ ਉਹਦੇ 'ਚ ਫਰਕ ਨਾ ਪੈ ਜੇ, ਹੜ੍ਹ ਨਾਲ ਭਾਵੇਂ ਲੋਕ ਡੁੱਬ ਜਾਣ। ਸੋ ਇਹ ਇੱਕ ਜਿਹੜੀ ਕਿਤੇ ਨਾ ਕਿਤੇ ਘਾਟ ਰਹੀ ਆ। ਦੂਜੀ ਘਾਟ ਮੈਂ ਸਮਝਦਾ ਡੀਸਿਲਟਿੰਗ ਲਈ ਜਿਹੜੀ ਮੈਂ ਗੱਲ ਕੀਤੀ ਆ, ਉਹ ਵੀ ਕਰਾਉਣ ਦੇ ਵਿੱਚ ਪੰਜਾਬ ਸਰਕਾਰ ਸਫਲ ਨਹੀਂ ਹੋ ਪਾਈ। ਮਤਲਬ ਪਹਿਲਾਂ ਜਿਹੜੇ ਬੰਦੋਬਸਤ ਪ੍ਰੋਪਰ ਹੋਣੇ ਚਾਹੀਦੇ ਸੀ, ਉਹ ਬੰਦੋਬਸਤ ਕਰਨ ਦੇ ਵਿੱਚ ਕਿਤੇ ਨਾ ਕਿਤੇ ਤਾਂ ਨਾਕਾਮੀ ਰਹੀ ਆ। ਵੈਸੇ ਵੀ ਡੀਸਿਲਟਿੰਗ ਲਈ ਨਦੀਆਂ ਨਾਲੇ ਹੋਰ ਸਫਾਈ ਦਾ ਕੰਮ ਪ੍ਰੋਪਰ ਤਰੀਕੇ ਨਾਲ ਜਿਵੇਂ ਫਲੱਡ ਤੋਂ ਪਹਿਲਾਂ ਹੋਣਾ ਚਾਹੀਦਾ, ਉਹ ਹੋ ਨਹੀਂ ਸਕਿਆ।
ਪ੍ਰਧਾਨ ਜੀ, ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਵੱਲੋਂ ਇੱਕ ਮੁਹਿੰਮ ਛੇੜੀ ਹੋਈ ਹੈ, ਵੋਟ ਚੋਰ ਕੁਰਸੀ ਛੋੜ। ਖਾਸ ਤੌਰ ਤੇ ਬੀਜੇਪੀ ਕਹਿੰਦੇ ਧਾਂਦਲੀਆਂ ਕਰਕੇ ਜਿਹੜਾ ਵੋਟਾਂ ਕਟਾ ਕੇ, ਕੁਝ ਵੋਟਾਂ ਬਣਾ ਕੇ ਵੱਡੇ ਪੱਧਰ ਤੇ ਜਿਹੜਾ ਲਾਰਜ ਸਕੇਲ ਤੇ ਉਹ ਸੱਤਾ ਦੇ ਵਿੱਚ ਵਾਰ-ਵਾਰ ਆ ਰਹੀ ਹੈ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਆ ਵੀ ਇਸ ਲੋਕ ਰਾਜ ਦੇ ਸਿਸਟਮ ਦੇ ਵਿੱਚ ਜਿਹੜਾ ਆਪਾਂ ਦੇਖ ਰਹੇ ਹਾਂ ਕਈ ਦਹਾਕਿਆਂ ਤੋਂ, ਆਜ਼ਾਦੀ ਤੋਂ ਬਾਅਦ ਜਿਹੜਾ ਵੋਟ ਸਿਸਟਮ ਆ, ਚੋਣਾਂ ਤੋਂ ਪਹਿਲਾਂ ਵੋਟਾਂ ਬਣਦੀਆਂ ਵੀ ਨੇ, ਵੋਟਾਂ ਕੱਟੀਆਂ ਵੀ ਜਾਂਦੀਆਂ ਨੇ ਔਰ ਕਈ ਵਾਰੀ ਜਾਅਲੀ ਵੋਟਾਂ ਬਣਾਉਣ ਦਾ ਇੱਕ ਪ੍ਰਥਾ ਵੀ ਚੱਲਦੀ ਆਈ ਆ। ਹੁਣ ਕਾਫੀ ਹੱਦ ਤੱਕ ਜਿਵੇਂ ਆਧਾਰ ਕਾਰਡ ਨੂੰ ਆਧਾਰ ਬਣਾ ਕੇ ਵੋਟਾਂ ਬਣਾਈਆਂ ਜਾਂਦੀਆਂ ਰਹੀਆਂ, ਫਿਰ ਫੋਟੋ ਦੀ ਗੱਲ ਆ ਗਈ, ਫੋਟੋ ਬਣਾ ਕੇ ਲੱਗਣ ਲੱਗ ਗਈ ਵੋਟ ਦੇ ਨਾਲ, ਉਹਦੇ ਨਾਲ ਜਾਅਲੀ ਵੋਟਾਂ ਦਾ ਸਕੋਪ ਕਾਫੀ ਹੱਦ ਤੱਕ ਘਟਿਆ, ਪਰ ਫਿਰ ਵੀ ਕੋਈ ਨਾ ਕੋਈ ਚੋਰ ਮੋਰੀਆਂ ਜਿਹੜੀਆਂ ਨੇ ਉਹਨਾਂ ਰਾਹੀਂ ਕਈ ਲੋਕ ਇਹ ਵੋਟਾਂ ਬਣਾਉਂਦੇ ਵੀ ਰਹੇ। ਬਿਹਾਰ ਦੇ ਵਿੱਚ ਮੇਰਾ ਖਿਆਲ ਇਕਾਹਠ ਲੱਖ ਵੋਟ ਜਿਹੜੀ ਆ ਕੱਟੀ ਜਾਣੀ, ਮਤਲਬ ਇਹਦਾ ਮਤਲਬ ਨਜਾਇਜ਼ ਵੋਟ ਬਣੀ ਹੋਈ ਸੀ ਉਹ, ਮਤਲਬ ਕਿਤੇ ਨਾ ਕਿਤੇ ਮਾਈਗ੍ਰੇਟ ਕਰਕੇ ਇੱਧਰ ਦੀਆਂ ਉੱਧਰ, ਉੱਧਰ ਦੀਆਂ ਇੱਧਰ, ਇਹ ਇੱਕ ਪ੍ਰਥਾ ਜਿਹੜੀ ਚੱਲ ਰਹੀ ਆ, ਇਹ ਲੋਕ ਰਾਜੀ ਸਿਸਟਮ ਦੇ ਵਿੱਚ ਗਲਤ ਆ।
ਜੀ।
ਇਹਨੂੰ ਜਿੰਨਾ ਵੀ ਚੈੱਕ ਕੀਤਾ ਜਾਵੇ ਚੰਗੀ ਗੱਲ ਆ, ਮੈਂ ਸਮਝਦਾ।
ਰਾਹੁਲ ਗਾਂਧੀ ਦੀ ਮੁਹਿੰਮ ਦੀ ਤੁਸੀਂ ਸ਼ਲਾਘਾ ਕਰਦੇ ਹੋ?
ਕਿਉਂ ਨਹੀਂ, ਮੈਂ ਸੋਚਦਾ ਕਿ ਮਤਲਬ ਰਾਹੁਲ ਗਾਂਧੀ ਤਾਂ ਬਲਕਿ ਇਸ ਗੱਲ ਦੇ ਹੱਕ 'ਚ ਨਹੀਂ ਵੀ ਚੈੱਕ ਨਾ ਕੀਤਾ ਜਾਵੇ। ਹੁਣ ਇਹ ਜਿਹੜੇ ਜਿਸ ਹਿਸਾਬ ਨਾਲ ਵੋਟਾਂ ਬਣਾ ਕੇ ਦੂਜੇ ਸੂਬਿਆਂ ਵਿੱਚ ਲੈ ਜਾਂਦੇ ਆ ਅਤੇ ਦੂਜਿਆਂ ਦੇ ਤੀਜੇ 'ਚ ਲੈ ਜਾਂਦੇ ਆ, ਆਹ ਸਿਸਟਮ ਜਿਹੜਾ ਗਲਤ ਆ, ਇਹ 'ਤੇ ਕਿਤੇ ਨਾ ਕਿਤੇ ਤਾਂ ਚੈੱਕ ਲੱਗਣਾ ਚਾਹੀਦਾ। ਇਹ ਜ਼ਰੂਰ ਆ ਵੀ ਇੱਕ ਧਿਰ ਜਿਹੜੀ ਆ ਉਹ ਉਹ ਨਹੀਂ ਕਾਬਜ਼ ਹੋਣੀ ਚਾਹੀਦੀ। ਇਸ ਕਿਸਮ ਦੇ ਜਿਹੜੇ ਵੀ ਸੁਧਾਰ ਕਰਨੇ ਆ ਉਹ ਕੰਸੈਂਸਸ ਨਾਲ ਕਰਨੇ ਚਾਹੀਦੇ ਆ। ਉਹ ਸਾਰੀਆਂ ਪਾਰਟੀਆਂ ਦੇ ਮਤਲਬ ਲੀਡਰਸ ਨੂੰ ਬੁਲਾ ਕੇ ਉਹਦੇ ਲਈ ਇੱਕ ਮਾਪਦੰਡ ਤਿਆਰ ਕਰਨਾ ਚਾਹੀਦਾ ਤਾਂ ਕਿ ਕਾਮਨ ਮਾਪਦੰਡ ਹੋਵੇ, ਕੰਸੈਂਸਸ ਨਾਲ ਮਾਪਦੰਡ ਹੋਣ ਅਤੇ ਜਿਹੜੀਆਂ ਵੀ ਇਹਦੇ 'ਚ ਕੁਤਾਹੀਆਂ ਰਹੀਆਂ, ਘਾਟਾਂ ਰਹੀਆਂ, ਸਿਸਟਮ 'ਚ ਰਹਿ ਜਾਂਦੀਆਂ ਨੇ ਘਾਟਾਂ, ਅਤੇ ਪਰ ਉਹ ਸੁਧਾਰਨ ਲਈ ਕੁਦਰਤੀ ਤੌਰ 'ਤੇ ਕੰਸੈਂਸਸ ਹੋਣੀ ਚਾਹੀਦੀ ਆ, ਸਭ ਦਾ ਮਿਲਵਰਤਨ ਹੋਣਾ ਚਾਹੀਦਾ ਔਰ ਸਾਰਿਆਂ ਦੀ ਰਾਏ ਨਾਲ ਹੋਣਾ ਚਾਹੀਦਾ, ਨਾ ਕਿ ਕਿਸੇ ਇੱਕ ਪਾਰਟੀ ਵੱਲੋਂ ਜਾਂ ਇੱਕ ਧਿਰ ਵੱਲੋਂ ਮਨ ਮਰਜ਼ੀ ਕਰਨੀ ਚਾਹੀਦੀ।
ਲੱਗਦਾ ਕਿ ਰਾਹੁਲ ਗਾਂਧੀ ਨੂੰ ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲ ਮੀਟਿੰਗ ਕਰਕੇ ਜਿਹੜਾ ਇਹ ਇਸ ਮੁੱਦੇ ਨੂੰ ਚੁੱਕਣਾ ਚਾਹੀਦਾ?
ਮੈਂ ਸਮਝਦਾ ਕਿ ਆਪਣਾ ਮੋਦੀ ਸਾਹਿਬ ਨੂੰ ਹੀ ਮਤਲਬ ਇਹ ਜਦੋਂ ਇਹ ਸ਼ੁਰੂ ਕੀਤਾ, ਰੂਲਿੰਗ ਪਾਰਟੀ ਨੂੰ ਹੀ ਆਲ ਪਾਰਟੀ ਮੀਟਿੰਗ ਸੱਦ ਕੇ ਸਾਰੀਆਂ ਸਿਆਸੀ ਸ ਧਿਰਾਂ ਨੂੰ ਸੱਦ ਕੇ ਇਹਦੇ ਲਈ ਇੱਕ ਫਾਰਮੂਲਾ ਤਿਆਰ ਕਰਨ ਦੀ ਲੋੜ ਸੀ, ਇਹਦੇ ਲਈ ਇੱਕ ਸਿਸਟਮ ਤਿਆਰ ਕਰਨ ਦੀ ਲੋੜ ਸੀ। ਇਹਦੇ ਵਿੱਚ ਜੋ ਪਿਛਲੇ ਸਮੇਂ ਵਿੱਚ ਗਲਤ ਵੋਟਰ ਆਏ, ਭਾਵੇਂ ਕੋਈ ਬੰਗਲਾਦੇਸ਼ੀ ਆਏ, ਭਾਵੇਂ ਕੋਈ ਕਿਸੇ ਸਟੇਟ ਤੋਂ ਦੂਜੀ ਸਟੇਟ ਦੇ ਬਣ ਕੇ ਜਾਂਦੇ ਰਹੇ, ਇਹ ਗੱਲਾਂ ਸਾਹਮਣੇ ਰੱਖ ਕੇ ਉਹਦੇ ਹੱਲ ਕੱਢਣ ਦੀ ਲੋੜ ਸੀ। ਇਹਦੇ 'ਚ ਮੇਰਾ ਖਿਆਲ ਨਹੀਂ ਵੀ ਕੋਈ ਵੀ ਸਿਆਸੀ ਧਿਰ ਇਹ ਚਾਹੇਗੀ ਕਿ ਇੱਕ ਬੰਦਾ ਤਿੰਨ ਤਿੰਨ ਸੂਬਿਆਂ ਵਿੱਚ ਜਾ ਕੇ ਵੋਟ ਪਾਵੇ, ਮਤਲਬ ਇਹ ਕੋਈ ਵੀ ਧਿਰ ਨਹੀਂ ਚਾਹੇਗੀ ਔਰ ਇਹ ਸਾਹਮਣੇ ਬੈਠ ਕੇ ਕੰਸੈਂਸਸ ਤਿਆਰ ਕਰਨ ਦੀ ਲੋੜ ਆ।
ਇੱਕ ਬੈਲਟ ਪੇਪਰ ਦੀ ਵੀ ਮੰਗ ਉੱਠ ਰਹੀ ਹੈ ਕੁਝ ਲੋਕਾਂ ਦੇ ਵੱਲੋਂ ਕਿ ਈ ਵੀ ਐਮ ਨੂੰ ਰਿਪਲੇਸ ਕੀਤਾ ਜਾਵੇ ਦੁਬਾਰਾ। ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ?
ਦੇਖੋ, ਈ ਵੀ ਐਮ ਦੇ ਸਿਸਟਮ ਜਿਹੜਾ ਹੈ, ਗੱਲ ਇਹ ਆ ਵੀ ਜਿਹੜੀ ਪਾਰਟੀ ਜਿੱਤ ਜਾਂਦੀ ਉਹ ਤਾਂ ਕਹਿੰਦੇ ਠੀਕ ਆ, ਜਿਹੜੀ ਹਾਰ ਜਾਂਦੀ ਉਹ ਫਿਰ ਮਸ਼ੀਨਾਂ 'ਤੇ ਦੋਸ਼ ਲਾਉਣ ਲੱਗ ਜਾਂਦੀ ਆ। ਇਹਦੇ 'ਚ ਜੇ ਈ ਵੀ ਐਮ ਦੇ ਵਿੱਚ ਕੋਈ ਨੁਕਸ ਵੀ ਲੱਗਦਾ, ਪਰ ਈ ਵੀ ਐਮ ਨੇ ਮੈਂ ਸਮਝਦਾ ਕਈ ਫਾਇਦੇ ਵੀ ਕੀਤੇ ਆ। ਨਹੀਂ ਤਾਂ ਕਾਊਂਟਿੰਗ ਵੇਲੇ ਬਹੁਤ ਜ਼ਿਆਦਤੀ ਹੁੰਦੀ ਸੀ, ਕਾਊਂਟਿੰਗ ਵੇਲੇ ਧੱਕਾ ਵੀ ਹੋ ਜਾਂਦਾ ਸੀ, ਕਾਊਂਟਿੰਗ ਵੇਲੇ ਲੜਾਈਆਂ ਵੀ ਹੁੰਦੀਆਂ ਸੀ। ਹੁਣ ਈ ਵੀ ਐਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਦੀ ਗੁੰਜਾਇਸ਼ ਨਹੀਂ ਹੈ। ਸੋ ਈ ਵੀ ਐਮ ਕੁੱਲ ਮਿਲਾ ਕੇ ਤਾਂ ਮੇਰੇ ਖਿਆਲ 'ਚ ਠੀਕ ਆ, ਪਰ ਜੇ ਇਹਦੇ 'ਚ ਕੁਝ ਨੁਕਸ ਨੇ, ਉਹ ਬੈਠ ਕੇ ਉਹਦੀ ਵੀ ਮਤਲਬ ਕੰਸੈਂਸਸ ਤਿਆਰ ਕਰਨ ਦੀ ਲੋੜ ਆ।
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਕਿਆ ਭਵਿੱਖ ਹੈ ਜੀ ਅੱਗੇ ਚੱਲ ਕੇ? ਤੁਹਾਡਾ ਇੱਕ ਵੀਡੀਓ ਵੀ ਜਿਹੜਾ ਵਾਇਰਲ ਹੋ ਰਿਹਾ ਸੀ, ਇਕੱਠੇ ਵੀ ਹੋ ਸਕਦੇ ਜਾਂ ਬੀਜੇਪੀ ਨਾਲ ਕੋਈ ਸਮਝੌਤਾ?
ਸ਼੍ਰੋਮਣੀ ਅਕਾਲੀ ਦਲ ਨਹੀਂ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਆ, ਉਹਨੇ ਪਾਰਟੀ ਨੂੰ ਪੁਨਰ ਸੁਰਜੀਤ ਕੀਤਾ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾ ਕੇ ਜਨਰਲ ਡੈਲੀਗੇਟ ਵੱਲੋਂ ਚੁਣ ਕੇ। ਸੋ ਹੁਣ ਅੱਗੇ ਵਰਕਿੰਗ ਕਮੇਟੀ ਅਤੇ ਹੋਰ ਅਹੁਦੇਦਾਰ ਅਤੇ ਹੋਰ ਸਿਸਟਮ ਜਿਹੜਾ ਔਰਗਨਾਈਜੇਸ਼ਨ ਆ ਜਿਹੜੀ, ਉਹ ਇੱਕ ਹਫ਼ਤੇ ਤੱਕ ਸਾਰੀ ਮੁਕੰਮਲ ਹੋ ਜਾਏਗੀ। ਉਹ ਤੋਂ ਬਾਅਦ ਪੰਜਾਬ ਅਤੇ ਪੰਜਾਬੀਆਂ ਲਈ, ਪੰਜਾਬੀਅਤ ਲਈ, ਪੰਜਾਬ ਦੇ ਚੰਗੇ ਭਵਿੱਖ ਲਈ ਮਤਲਬ ਅਸੀਂ ਇੱਕ ਰੂਪ ਰੇਖਾ ਤਿਆਰ ਕਰਕੇ ਉਹ 'ਤੇ ਜੱਦੋ ਜਹਿਦ ਕਰਾਂਗੇ। ਔਰ ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਬਚਾਉਣ ਲਈ ਇੱਕ ਜਿਹੜਾ ਲੀਡਰਸ਼ਿਪ ਵੈਕਿਊਮ ਕ੍ਰੀਏਟ ਹੋਇਆ ਵਾ, ਉਹ ਪਹਿਲਾਂ ਤਾਂ ਪੂਰਨ ਦੀ ਲੋੜ ਆ, ਅਤੇ ਦੂਜੀ ਗੱਲ ਆ ਵੀ ਪੰਜਾਬੀਆਂ ਨੂੰ ਆਪਣੇ ਹੱਕ ਲੈਣ ਲਈ ਇੱਕ ਸੁਰ ਕਰਨ ਦੀ ਲੋੜ ਆ, ਇਕੱਠੇ ਕਰਨ ਦੀ ਲੋੜ ਆ। ਉਹ ਅੱਜ ਸਭ ਤੋਂ ਮੋਸਟ ਪ੍ਰਾਇਓਰਟੀ ਜਿਹੜੀ ਸਾਡੀ ਹੋਏਗੀ ਉਹ ਹੋਏਗੀ, ਜਿਹਦੇ ਨਾਲ ਅਸੀਂ ਪੰਜਾਬ ਨੂੰ ਬਚਾ ਸਕੀਏ। ਪੰਜਾਬ ਅੱਜ ਆਰਥਿਕ ਸੰਕਟ 'ਚ, ਸਮਾਜਿਕ ਸੰਕਟ 'ਚ, ਰਾਜਨੀਤਿਕ ਸੰਕਟ 'ਚ, ਮਤਲਬ ਚੁਪਾਸਿਓਂ ਘਿਰਿਆ ਪਿਆ। ਪੰਜਾਬ ਨੂੰ ਬਚਾਉਣ ਲਈ ਸਾਨੂੰ ਇੱਕ ਸਾਂਝੇ ਤੌਰ 'ਤੇ ਹੰਭਲਾ ਮਾਰਨਾ ਪਏਗਾ ਔਰ ਪੰਜਾਬ ਅਤੇ ਪੰਜਾਬੀਅਤ ਦੀ ਭਾਵਨਾ ਰੱਖਣ ਵਾਲੇ ਲੋਕਾਂ ਨੂੰ ਇਹ ਲਾਮਬੰਦ ਕਰਨਾ ਪਏਗਾ। ਉਹ ਸਾਡਾ ਮੁੱਖ ਨਿਸ਼ਾਨਾ ਹੋਏਗਾ, ਮੋਸਟ ਪ੍ਰਾਇਓਰਟੀ ਹੋਏਗੀ ਕਿ ਪੰਜਾਬ ਨੂੰ ਬਚਾਉਣਾ ਕਿਵੇਂ ਆ, ਪੰਜਾਬ ਨੂੰ ਸੰਕਟ 'ਚੋਂ ਕੱਢਣਾ ਕਿਵੇਂ ਆ, ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਚੁਣੌਤੀਆਂ ਨੂੰ ਅਸੀਂ ਕਿਵੇਂ ਦੂਰ ਕਰਨਾ। ਪੰਜਾਬ ਵਿਧਾਨ ਸਭਾ ਦਾ ਹੁਣੇ ਹੁਣ ਹੋਇਆ ਵਿਸ਼ੇਸ਼ ਸੈਸ਼ਨ ਜਿਹੜਾ ਹੈ, ਪੰਜਾਬੀਆਂ ਨੂੰ ਨਿਰਾਸ਼ਾ ਪੱਲੇ ਪਾਈ ਆ। ਪੰਜਾਬ ਦਾ ਕੁਛ ਸਵਾਰਨ ਦੇ ਵੀ ਸਫਲ ਨਹੀਂ ਹੋ ਸਕਿਆ। ਪੰਜਾਬ ਨੂੰ ਇੱਕ ਜੁੱਟ, ਇੱਕ ਮੁੱਠ, ਇੱਕ ਸੁਰ ਕਰਕੇ ਕੇਂਦਰ 'ਤੇ ਆਪਣੇ ਹੱਕ ਲੈਣ ਲਈ ਦਬਾਅ ਪਾਉਣ ਦੀ ਥਾਂ ਮਤਲਬ ਪੰਜਾਬੀਆਂ ਦੀ ਹਵਾ ਕੱਢਤੀ, ਪੰਜਾਬ ਲੀਰੋ ਲੀਰ ਕਰਤਾ। ਮਤਲਬ ਜਿਹੜੀ ਰੂਲਿੰਗ ਪਾਰਟੀ ਆ ਅਤੇ ਮੁੱਖ ਵਿਰੋਧੀ ਧਿਰ ਆ, ਇੱਕ ਦੂਜੇ 'ਤੇ ਇਲਜ਼ਾਮਬਾਜ਼ੀ, ਦੂਸ਼ਣਬਾਜ਼ੀ ਤੱਕ ਹੀ ਸੀਮਿਤ ਬਣ ਕੇ ਰਹਿ ਗਏ। ਅਤੇ ਰਾਜ ਨੈਸ਼ਨਲ ਲੈਵਲ 'ਤੇ ਰੂਲਿੰਗ ਪਾਰਟੀ ਭਾਰਤੀ ਜਨਤਾ ਪਾਰਟੀ ਆਪਣਾ ਵੱਖਰਾ ਚੁੱਲ੍ਹਾ ਬਾਲ ਕੇ ਬੈਠ ਗਈ। ਮਤਲਬ ਪੰਜਾਬੀਆਂ ਨੂੰ ਹੌਲਾ ਕਰਤਾ। ਪੰਜਾਬ ਦੀ ਜਿਹੜੀ ਆਵਾਜ਼, ਬੁਲੰਦ ਆਵਾਜ਼ ਇਕਜੁੱਟ ਹੋਣੀ ਚਾਹੀਦੀ ਸੀ ਕੇਂਦਰ 'ਤੇ ਆਪਣੇ ਹੱਕ ਲੈਣ ਲਈ, ਉਹ ਇਹ ਇਜਲਾਸ ਬਣਾ ਨਾ ਸਕਿਆ।
ਪਹਿਲੀ ਗੱਲ ਤਾਂ ਕੋਈ ਸਥਾਈ ਬੰਦੋਬਸਤ ਜਿਹੜੇ ਹੜ੍ਹਾਂ ਦੀ ਤਬਾਹੀ ਤੋਂ ਬਚਾਉਣ ਦੇ, ਦਹਾਕਿਆਂ ਤੋਂ ਮਾਰ ਰਹੇ ਮਾਰ ਝੱਲ ਰਹੇ ਪੰਜਾਬ ਨੂੰ ਬਚਾਉਣ ਦੇ ਜਿਹੜੇ ਸਥਾਈ ਹੱਲ ਹੋਣੇ ਚਾਹੀਦੇ ਸੀ, ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਪਹਿਲੀ ਗੱਲ ਤਾਂ ਭਾਖੜਾ ਡੈਮ ਅਤੇ ਪੌਂਗ ਡੈਮ ਦੇ ਵਿੱਚੋਂ ਡੀਸਿਲਟਿੰਗ ਕਰਨ ਲਈ ਵਿਵਸਥਾ ਤਿਆਰ ਕਰਨ ਲਈ, ਕਾਨੂੰਨ 'ਚ ਸੋਧ ਕਰਨ ਲਈ, ਉਹਦੇ ਇੰਤਜ਼ਾਮ ਕਰਨ ਲਈ ਇੱਕ ਸ਼ਬਦ ਵੀ ਪੰਜਾਬ ਵਿਧਾਨ ਸਭਾ ਵਿੱਚ ਕੋਈ ਮਤੇ ਦੇ ਰੂਪ ਦੇ ਵਿੱਚ ਕੇਂਦਰ ਸਾਹਮਣੇ ਨਹੀਂ ਰੱਖ ਸਕੇ। ਦੂਜੀ ਗੱਲ, ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ ਤਕਰੀਬਨ ਦੋ ਦਰਜਨ ਤੋਂ ਵੱਧ ਜਿਹੜੇ ਡੈ ਚੈੱਕ ਡੈਮ ਨੇ, ਉਹਨਾਂ ਨੂੰ ਡੀਸਿਲਟ ਕਰਨ ਲਈ ਵਾਤਾਵਰਨ ਮੰਤਰਾਲਾ ਭਾਰਤ ਸਰਕਾਰ ਦਾ ਜਾਂ ਫੋਰੈਸਟ ਮੰਤਰਾਲਾ ਭਾਰਤ ਸਰਕਾਰ ਦਾ ਜਿਹੜੀਆਂ ਰੁਕਾਵਟਾਂ ਖੜ੍ਹੀਆਂ ਕਰਦਾ, ਉਹਨਾਂ ਕਾਨੂੰਨਾਂ ਵਿੱਚ ਸੋਧ ਕਰਾਉਣ ਦੇ ਵਿੱਚ ਕੋਈ ਵੀ ਇੱਕ ਸ਼ਬਦ ਉਹਦੇ ਬਾਰੇ ਬੋਲ ਨਹੀਂ ਸਕਿਆ ਵਿਧਾਨ ਸਭਾ ਵਿੱਚ ਮੁੱਖ ਮੰਤਰੀ ਸਾਹਿਬ ਜਾਂ ਸਮੁੱਚੇ ਤੌਰ 'ਤੇ ਵਿਧਾਨ ਸਭਾ ਟੋਟਲ, ਵੀ ਸਥਾਈ ਹੱਲ ਕੀ ਹੋਣੇ ਚਾਹੀਦੇ ਨੇ। ਘੱਗਰ ਨੂੰ ਚੈਨਲਾਈਜ਼ ਕਰਨ ਲਈ ਜਿਹੜੀ ਰੁਕਾਵਟ ਹਰਿਆਣੇ ਵੱਲੋਂ ਖੜ੍ਹੀ ਕੀਤੀ ਗਈ, ਰੁਕਾਵਟ ਪਾਈ ਗਈ, ਅੱਜ ਤੱਕ ਰੁਕਾਵਟ ਪਈ ਆ। ਜਦੋਂ ਅਸੀਂ ਸ਼ੁਰੂ ਕੀਤਾ ਸੀ ਘੱਗਰ ਨੂੰ ਚੈਨਲਾਈਜ਼ ਕਰਨ ਦਾ ਪ੍ਰੋਜੈਕਟ, ਉਹ ਰੁਕਾਵਟ ਦੂਰ ਕਰਨ ਲਈ ਵੀ ਕੋਈ ਮਤਾ ਨਹੀਂ ਪਾਇਆ ਗਿਆ। ਸੋ ਫਿਰ ਸਭ ਤੋਂ ਵੱਡੀ ਗੱਲ ਆ ਵੀ ਫਸਲ ਬੀਮਾ ਯੋਜਨਾ, ਮਤਲਬ ਜਾਂ ਤਾਂ ਪੰਜਾਬ ਸਰਕਾਰ ਆਪਣੀ ਫਸਲ ਬੀਮਾ ਯੋਜਨਾ ਤਿਆਰ ਕਰਦੀ, ਕਿਸਾਨ ਖੇ ਮਜ਼ਦੂਰ ਅਤੇ ਖੇਤੀ ਸੰਬੰਧੀ ਕੋਈ ਬੀਮਾ ਯੋਜਨਾ, ਜਾਂ ਫਿਰ ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦਾ ਹਿੱਸੇਦਾਰ ਬਣਦੀ। ਉਹ ਜਿਹੜੀਆਂ ਸ਼ਰਤਾਂ ਪੰਜਾਬ ਦੇ ਅਨੁਸਾਰ ਹੋਣੀਆਂ ਚਾਹੀਦੀਆਂ ਨੇ, ਉਹ ਸ਼ਰਤਾਂ ਬਣਾਉਣ ਦਾ ਮਤਾ ਪਾਉਣਾ ਚਾਹੀਦਾ ਸੀ, ਨਾ ਉਹਦੇ ਸੰਬੰਧੀ ਕੋਈ ਮਤਾ ਪਿਆ। ਕੁੱਲ ਮਿਲਾ ਕੇ ਨਾ ਤਾਂ ਸਥਾਈ ਹੱਲ ਹੜ੍ਹਾਂ ਦੀ ਤਬਾਹੀ ਤੋਂ ਬਚਾਉਣ ਦੇ ਲਈ ਕੋਈ ਮੰਗ ਜਾਂ ਕੋਈ ਮਸਲਾ ਕੇਂਦਰ ਦੇ ਸਾਹਮਣੇ ਰੱਖ ਸਕਿਆ ਅਤੇ ਨਾ ਹੀ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਫੰਡ ਜਿਹੜਾ ਪੰਜਾਬ ਦੇ ਕੋਲ ਪਿਆ, ਸਟੇਟ ਡਿਜ਼ਾਸਟਰ ਫੰਡ ਜਿਹੜਾ, ਜਿਹਦੇ ਬਾਰੇ ਪ੍ਰਧਾਨ ਮੰਤਰੀ ਜੀ ਸ਼ਰੇਆਮ ਕਹਿ ਗਏ, ਉਹਦਾ ਹਿਸਾਬ ਕਿਤਾਬ ਦੇਣ ਲਈ ਉਹਦਾ ਮੈਂ ਸਮਝਦਾ ਇੱਕ ਕਿਸਮ ਦਾ ਵਾਈਟ ਪੇਪਰ ਦੇ ਤੌਰ 'ਤੇ ਵਿਧਾਨ ਸਭਾ ਵਿੱਚ ਰੱਖਣਾ ਚਾਹੀਦਾ ਸੀ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ, ਤਾਂ ਕਿ ਜਿਹੜੇ ਭੁਲੇਖੇ ਪਾਏ ਜਾ ਰਹੇ ਨੇ, ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਪੰਜਾਬ ਅਤੇ ਕੇਂਦਰ ਦੇ ਜਿਹੜੇ ਸਿੰਗ ਫਸੇ ਹੋਏ ਨੇ ਜਾਂ ਇੱਕ ਕਿਸਮ ਦਾ ਵਿਵਾਦ ਖੜ੍ਹਾ ਹੋਇਆ ਵਾ, ਉਹ ਵਿਵਾਦ ਨੂੰ ਦੂਰ ਕਰਨ ਲਈ, ਸਥਿਤੀ ਸਪਸ਼ਟ ਕਰਨ ਲਈ, ਸੱਚ ਸਾਹਮਣੇ ਲਿਆਉਣ ਲਈ ਉਹ ਜਿਹੜਾ ਵਾਈਟ ਪੇਪਰ ਸੀ ਮੈਂ ਸਮਝਦਾ ਵਿਧਾਨ ਸਭਾ ਵਿੱਚ ਰੱਖਣਾ ਚਾਹੀਦਾ ਸੀ। ਉਹਦੇ ਬਾਰੇ ਵੀ ਕੁਛ ਨਹੀਂ ਕਰ ਸਕੇ। ਇਸੇ ਲਈ ਕੇਂਦਰ ਤੋਂ ਖਾਲੀ ਹੱਥ ਮੁੜ ਕੇ ਆਉਣਾ ਪਿਆ ਮਾਨਯੋਗ ਮੁੱਖ ਮੰਤਰੀ ਜੀ ਨੂੰ, ਜਾਂ ਫਿਰ ਮੁੱਖ ਮੰਤਰੀ ਸਾਹਿਬ ਸਾਰੀਆਂ ਪਾਰਟੀਆਂ ਦਾ ਡੈਲੀਗੇਸ਼ਨ ਲੈ ਕੇ ਜਾਂਦੇ ਤਾਂ ਕਿ ਪੰਜਾਬੀਆਂ ਦਾ ਏਕਾ ਤਾਂ ਦਿਖਾਉਂਦੇ, ਪੰਜਾਬ ਦਾ ਦਬਾਅ ਤਾਂ ਕੇਂਦਰ 'ਤੇ ਬਣਾਇਆ ਜਾਂਦਾ, ਜਿਹੜਾ ਵਾਰ-ਵਾਰ ਕੇਂਦਰ ਸਾਨੂੰ ਕਹਿੰਦੇ ਨੇ ਵੀ ਮਜ਼ਾਕ ਕਰ ਰਿਹਾ ਜਾਂ ਕੇਂਦਰ ਸਾਡਾ ਹੱਕ ਨਹੀਂ ਦੇ ਰਿਹਾ, ਅਤੇ ਕੇਂਦਰ ਤੋਂ ਆਪਣੇ ਹੱਕ ਲੈਣ ਲਈ ਸਾਨੂੰ ਆਪਣੀ ਆਵਾਜ਼ ਤਾਂ ਇਕੱਠੀ ਕਰਨੀ ਚਾਹੀਦੀ ਸੀ। ਉਹ ਆਵਾਜ਼ ਵੀ ਇਕਜੁੱਟ ਕਰਨ ਦੇ ਵਿੱਚ ਸਫਲ ਨਹੀਂ ਹੋਇਆ ਜਿਹੜਾ ਵਿਸ਼ੇਸ਼ ਸੈਸ਼ਨ। ਸੋ ਹੁਣ ਵੀ ਮੈਂ ਤਾਂ ਚਾਹਾਂਗਾ ਕਿ ਅੱਜ ਵੀ ਜਿਵੇਂ ਕਹਿੰਦੇ ਆ ਦੇਰ ਆਏ ਦਰੁਸਤ ਆਏ, ਮੈਂ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਜੇ ਅੱਜ ਵੀ ਰੂਲਿੰਗ ਪਾਰਟੀ ਪੰਜਾਬ ਦੀ ਯਤਨ ਕਰੇ, ਪੰਜਾਬੀਆਂ ਦਾ ਏਕਾ ਤਿਆਰ ਕਰੇ, ਪੰਜਾਬ ਦੀ ਇੱਕ ਆਵਾਜ਼ ਤਿਆਰ ਕਰੇ, ਸਾਰੀਆਂ ਧਿਰਾਂ ਨੂੰ ਇੱਕ ਦੂਜੇ 'ਤੇ ਇਲਜ਼ਾਮਬਾਜ਼ੀ ਲਾਉਣ ਦੀ ਥਾਂ ਇੱਕ ਸੁਰ, ਇੱਕ ਜੁੱਟ ਤਿਆਰ ਕਰਕੇ ਫਰੰਟ ਤਿਆਰ ਕੀਤਾ ਜਾਵੇ, ਤਾਂ ਕੇਂਦਰ ਤੋਂ ਇਹ ਪੀੜਤ ਲੋਕਾਂ ਨੂੰ, ਪੀੜਤ ਸੂਬੇ ਨੂੰ, ਇਹ ਮਾਰ ਝੱਲ ਰਹੇ ਦਹਾਕਿਆਂ ਤੋਂ ਪੰਜਾਬ ਨੂੰ ਇਸ ਤਬਾਹੀ ਤੋਂ ਬਚਾਉਣ ਦੇ ਕੋਈ ਹੱਲ ਲੱਭੇ ਜਾ ਸਕਦੇ ਨੇ। ਪੰਜਾਬ ਵਿਧਾਨ ਸਭਾ ਦਾ ਹੁਣੇ ਹੁਣ ਹੋਇਆ ਵਿਸ਼ੇਸ਼ ਇਜਲਾਸ ਜਿਹੜਾ ਹੈ, ਪੰਜਾਬ ਦੇ ਲੋਕਾਂ ਨੂੰ ਨਿਰਾਸ਼ਾ ਦਿੱਤੀ ਆ। ਪੰਜਾਬ ਨੂੰ ਇੱਕ ਜੁੱਟ, ਇੱਕ ਮੁੱਠ, ਇੱਕ ਸੁਰ ਕਰਨ ਦੀ ਥਾਂ ਪੰਜਾਬ ਨੂੰ ਦਫਾੜ ਕਰਕੇ ਰੱਖਤਾ। ਪਹਿਲੀ ਗੱਲ ਤਾਂ ਕੇਵਲ ਰਾਜਸੀ ਧਿਰ, ਰੂਲਿੰਗ ਪਾਰਟੀ ਤੇ ਵਿਰੋਧੀ ਧਿਰ ਇੱਕ ਦੂਜੇ 'ਤੇ ਇਲਜ਼ਾਮਬਾਜ਼ੀ, ਇੱਕ ਦੂਜੇ 'ਤੇ ਚਿੱਕੜ ਉਛਾਲਣ ਤੇ ਸਿਵਾਏ ਹੋਰ ਕੁਝ ਨਹੀਂ ਕਰ ਸਕੇ। ਅਤੇ ਜਿਹੜੀ ਨੈਸ਼ਨਲ ਲੈਵਲ 'ਤੇ ਰੂਲਿੰਗ ਪਾਰਟੀ ਆ, ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਆਪਣਾ ਵੱਖਰਾ ਹੀ ਚੁੱਲ੍ਹਾ ਬਾਲ ਕੇ ਬੈਠ ਗਏ। ਮਤਲਬ ਇੱਕ ਕਿਸਮ ਦਾ ਲੀਰੋ ਲੀਰ ਕਰਤਾ ਪੰਜਾਬ, ਜਦੋਂ ਕਿ ਵਿਸ਼ੇਸ਼ ਇਜਲਾਸ ਸੱਦਣ ਦਾ ਮੁੱਖ ਮਕਸਦ ਇਹ ਹੋਣਾ ਸੀ ਕਿ ਪੰਜਾਬੀਆਂ ਦੀ ਇੱਕ ਆਵਾਜ਼ ਕਰਕੇ, ਇੱਕ ਸੁਰ ਕਰਕੇ ਕੇਂਦਰ ਸਰਕਾਰ 'ਤੇ ਆਪਣੇ ਹੱਕ ਲੈਣ ਲਈ ਦਬਾਅ ਬਣਾਇਆ ਜਾਂਦਾ, ਪਰ ਉਹ ਦਬਾਅ ਲੀਕ ਹੋ ਗਿਆ, ਦਬਾਅ ਹੌਲਾ ਪੈ ਗਿਆ। ਇਹੀ ਕਾਰਨ ਆ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਖਾਲੀ ਹੱਥ ਮੁੜ ਕੇ ਆਏ ਕੇਂਦਰ ਦੇ ਵਿੱਚ ਜਾ ਕੇ, ਗ੍ਰਹਿ ਮੰਤਰੀ ਜੀ ਨੂੰ ਜਦੋਂ ਮਿਲ ਕੇ ਆਏ। ਔਰ ਦੂਜੀ ਗੱਲ ਇਹ ਆ ਕਿ ਪੰਜਾਬ ਸਰਕਾਰ ਬਾਰਾਂ ਹਜ਼ਾਰ ਕਰੋੜ ਰੁਪਏ ਦਾ, ਇੱਕ ਮਿੰਟ ਦੁਬਾਰਾ ਕਰੀ।